ਵੀਰੇ ਮੈਂ, ਹਾਂਜੀ।
ਲਓ ਵੀ ਦੋਸਤੋ, ਆਹ ਜਿਹੜੇ ਤੁਸੀਂ ਦੇਖ ਰਹੇ ਹੋ ਬਾਈ ਜੀ, ਇਹ ਕੁੜੀ ਹੈ ਤੇ ਇਹ ਕੁੜੀ ਦਾ ਭਰਾ ਹੈ।
ਤੇ ਇੱਥੇ ਆ ਜਾਓ, ਇੱਥੇ ਨਾ ਮੇਰੇ ਭਰਾ ਦਾ ਕਤਲ ਹੋ ਗਿਆ। ਮੈਂ ਤਾਂ ਇੱਧਰੋਂ ਆਉਂਦੀ ਸੀ, ਮੈਂ ਵੇਖਿਆ ਹੁਣ ਮੇਰੇ ਭਰਾ ਨੂੰ ਮਾਰ ਕੇ ਸੁੱਟ ਕੇ ਆਪਦੀ ਕੁੜੀ ਨੂੰ ਲੈ ਗਏ। ਆ ਜਾਓ ਵੀਰੇ ਤੁਸੀਂ।
ਕੀ ਗੱਲ ਹੋਈ ਹੈ ਵੀਰੇ? ਕੀ ਚੱਕਰ ਹੋਇਆ ਹੈ ਬਾਈ? ਇਹ ਕੁੜੀ ਰੋ ਰਹੀ ਹੈ ਬਾਈ ਤੇ ਚਿੱਟੇ ਕੱਪੜੇ ਪਾਏ ਹੋਏ ਹੈ, ਮੂੰਹ ਇਹਦਾ ਬੰਨਿਆ ਹੋਇਆ ਹੈ। ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਕੌਣ ਹੈ ਵੀਰੇ? ਕੀ ਕਾਰਨ ਬਣਿਆ? ਕੀ ਗੱਲ ਹੋਈ ਹੈ ਜੀ?
ਵੀਰੇ, ਮੈਂ ਹੀ ਫੋਨ ਕੀਤਾ ਸੀਗਾ ਤੁਹਾਨੂੰ। ਇਹ ਨਾ ਪਤਾ, ਇਹਨੇ ਵਿਆਹ ਕਰਾਉਣਾ ਚਾਹਿਆ ਸੀ ਕਿਸੇ ਕੁੜੀ ਨਾਲ, ਕਿਸੇ ਕੁੜੀ ਨੂੰ ਲੈ ਲੂ ਕੇ ਵਗ ਗਿਆ। ਸਾਨੂੰ ਤਾਂ ਪਤਾ ਨਹੀਂ ਸੀ, ਪਰ ਸਾਨੂੰ ਐ ਤਾਂ ਪਤਾ ਸੀ ਵੀ ਇਹ ਗੱਲਾਂ ਕਰਦਾ ਰੋਜ਼। ਪਰ ਸਾਨੂੰ ਐ ਨਹੀਂ ਸੀ ਪਤਾ ਹੈਗਾ ਵੀ ਆਹ ਸਾਨੂੰ ਦਿਨ ਦੇਖਣਾ ਪਊਗਾ।
ਅੱਛਾ, ਹੁਣ ਇਹਨੂੰ ਬਾਈ ਮਾਰਤਾ?
ਪਤਾ ਨਹੀਂ, ਮਾਰਾ ਹੀ ਪਿਆ, ਸਾਹ ਤਾਂ ਚੱਲਦੇ ਨਹੀਂ ਵੀਰੇ। ਮੈਂ ਦੇਖਿਆ ਆ ਕੇ ਜਦੋਂ ਉੱਥੋਂ ਭੱਜ ਕੇ ਆਈ, ਮੈਂ ਕਿਹਾ ਕੀ ਕਰਦੇ ਹੈਗੇ, ਮੋਟਰ ਵੀ ਗਾਂ ਸਾਡੀ, ਸਾਡੀ ਮੋਟਰ ਤੇ ਸਿੱਟ ਕੇ ਗਏ ਆ। ਹਾਂ।
ਇਹ ਹੋਇਆ ਕੀ ਹੈ? ਪ੍ਰੇਮ ਸੰਬੰਧਾਂ ਦੇ ਚੱਲਦੇ ਦੀ ਕੋਈ ਗੱਲਬਾਤ ਹੋਈ ਹੈ? ਇਹਦੀ ਕਿਸੇ ਕੁੜੀ ਨਾਲ ਰਿਲੇਸ਼ਨ ਸੀ ਜਾਂ ਉਹਦੇ ਨਾਲ ਵਿਆਹ ਕਰਵਾਇਆ ਹੈ? ਕੀ ਸਾਨੂੰ ਅਸੀਂ ਡਿਟੇਲ ਚ ਪੁੱਛਣਾ ਚਾਹੁੰਦੇ ਹਾਂ ਤੁਹਾਡੇ ਤੋਂ।
ਇਹ ਰੋਜ਼ ਗੱਲਾਂ ਕਰਦਾ ਸੀ ਉਹਦੇ ਨਾਲ। ਚੱਲ ਨਿਆਣੀ ਮੱਤ ਨਹੀਂ ਸੂਹ ਸੀ, ਮੈਂ ਇਹਨੂੰ ਬਥੇਰਾ ਪੁੱਛਦੀ ਵੀ ਸੀ ਕੀ ਗੱਲ ਹੈ, ਮੈਨੂੰ ਦੱਸ।
ਇਹਦਾ ਫੇਸ ਦਿਖਾਓਗੇ ਥੋੜਾ ਜਿਹਾ?
ਕੀ ਦੇਖਣਾ ਵੀਰੇ?
ਆ ਦੇਖੋ ਬਾਈ ਜੀ, ਇਹ ਮੁੰਡਾ ਜਿਹੜਾ ਇਹਨਾਂ ਨੇ ਮਾਰ ਕੇ ਸੁੱਟਤਾ ਜੀ ਇੱਥੇ। ਤੁਸੀਂ ਇਹਦੇ ਕੀ ਲੱਗਦੇ ਹੋ ਬਾਈ?
ਮੈਂ ਤਾਂ ਵੀਰੇ ਇਹਦੀ ਭੈਣ ਆਂਗੀ।
ਅੱਛਾ, ਕਿੰਨੇ ਪਰਿਵਾਰ ਚ ਕੌਣ ਕੌਣ ਆ ਤੁਸੀਂ? ਕਿੰਨੇ ਮੈਂਬਰ ਹੋ ਤੁਸੀਂ ਪਰਿਵਾਰ ਦੇ ਵਿੱਚ?
ਪਰਿਵਾਰ ਦੇ ਵਿੱਚ ਅਸੀਂ ਦੋਨੇ ਭੈਣ ਭਰਾ ਹੀ ਸੀ। ਮੇਰਾ ਇਹੀ ਸਹਾਰਾ ਸੀ ਵੀਰੇ, ਮੇਰਾ ਮਾਂ ਪਿਓ ਹੈ ਨਹੀਂਗਾ, ਮੈਂ ਵੱਡੀ ਸੀਗੀ ਇਹ ਤੋਂ।
ਜੀ।
ਮੈਂ ਕਿਹਾ ਚੱਲ ਵੀ ਮੈਂ ਪਹਿਲਾਂ ਇਹਨੂੰ ਵਾਲਾ ਮਾੜਾ ਜਿਹਾ ਵੱਡਾ ਕਰ ਲਾਂ, ਪੜ੍ਹਾ ਲਿਖਾ ਲਾਂ, ਫਿਰ ਮੈਂ ਆਪਦਾ ਸੋਚੂੰਗੀ।
ਜੀ।
ਪਰ ਉਹਨਾਂ ਨੇ ਤਾਂ ਇਹ ਸਭ ਹੋਣ ਤੋਂ ਪਹਿਲਾਂ ਹੀ ਮਾਰਤਾ ਇਹਨੂੰ।
ਅੱਛਾ, ਇਹ ਕਿਵੇਂ ਵਾਰਦਾਤ, ਜਿਹੜੀ ਵਾਰਦਾਤ ਘਟਨਾ ਨੂੰ ਅੰਜਾਮ ਦਿੱਤਾ ਹੈ, ਤੁਹਾਨੂੰ ਕਿਵੇਂ ਪਤਾ ਲੱਗਿਆ? ਇਹ ਖੇਤ ਕੀ ਕਰਨ ਆਇਆ ਸੀ ਮੁੰਡਾ? ਇਹ ਕਿ ਬੁਲਾਇਆ ਗਿਆ ਇਹਨੂੰ ਜਾਣਬੁੱਝ ਕੇ? ਇਹ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ, ਲੋਕਾਂ ਨੂੰ ਚਾਨਣਾ ਚਾਨਣ ਕਰਨਾ ਚਾਹੁੰਦੇ ਹਾਂ ਵੀ ਇਹ ਲੋਕਾਂ ਨੇ ਜਿਨ੍ਹਾਂ ਨੇ ਇਹਨੂੰ ਮਾਰਿਆ ਹੈ, ਇਹਨੂੰ ਭਰਮਾ ਕੇ ਬੁਲਾਇਆ ਗਿਆ ਹੈ, ਝੂਠ ਮਾਰ ਕੇ ਇੱਥੇ ਮੋਟਰ ਤੇ ਬੁਲਾਇਆ ਹੈ, ਜਾਂ ਇਹ ਇੱਥੇ ਪਾਣੀ ਦੀ ਵਾਰੀ ਲਾਉਣ ਆਇਆ ਸੀਗਾ?
ਇਹ ਕੱਲ ਦੇ ਲਾਪਤਾ ਨੇਗੇ ਵੀਰੇ, ਦੁਪਹਿਰ ਦੇ।
ਜੀ।
ਤੇ ਮੈਂ ਜਦੋਂ ਪੁੱਛਿਆ ਸਭ, ਚੱਲ ਮੈਨੂੰ ਐ ਸੀ ਦੋਸਤਾਂ ਯਾਰਾਂ ਨਾਲ ਵਗ ਗਿਆ ਹੋਣਾ ਘੁੰਮਣ। ਤੇ ਮੈਂ ਵੇਖਿਆ ਜਦੋਂ ਮੈਨੂੰ ਕਿਤੇ ਨਹੀਂ ਪਤਾ ਲੱਗਿਆ ਹੈਗਾ। ਮੈਂ ਕਿਹਾ ਚੱਲ ਕਈ ਵਾਰ ਖੇਤ ਨਾ ਵਗ ਗਿਆ ਹੋਵੇ ਵੀ ਝੋਨਾ ਬੀਜਿਆ ਹੋਇਆ, ਪਾਣੀ ਪੂਣੀ ਵੇਖਣ।
ਜੀ।
ਵੀ ਚੱਲ ਅਸੀਂ ਕਿੱਲਾ ਕੁ ਜ਼ਮੀਨ ਦਾ ਸਾਡੇ ਦੋਨੇ ਭੈਣ ਭਰਾਵਾਂ ਕੋਲੇ, ਉਹੀ ਅਸੀਂ ਖਾ ਲੈਂਦੇ ਆ, ਬੀਜ ਲੈਂਦੇ ਆ, ਵਾਹ ਲੈਂਦੇ ਆ। ਤੇ ਜਦੋਂ ਮੈਂ ਖੇਤ ਆਈ, ਦੇਖਿਆ ਤਾਂ ਇਹਨੂੰ ਇੱਥੇ ਮਾਰ ਕੇ ਸਾਡੀ ਮੋਟਰ ਤੇ ਸਿੱਟਿਆ ਪਿਆ ਵੀਰੇ। ਇਹ ਕੁੜੀ ਵਾਲਿਆਂ ਦੇ ਕੰਮ ਆ। ਮੈਂ ਆਹ ਹੁਣ ਫੋਨ ਚੈੱਕ ਕੀਤਾ ਦਾ, ਇਸੇ ਦੇ ਫੋਨ ਤੋਂ ਲਾਇਆ ਤੁਹਾਨੂੰ, ਫੋਨ ਡਿੱਗਿਆ ਪਿਆ ਸੀ ਥੱਲੇ।
ਓਕੇ।
ਹਾਂ, ਮੈਂ ਜਦੋਂ ਦੇਖਿਆ ਤੇ ਵਿੱਚ ਕੁੜੀ ਦਾ ਨੰਬਰ ਸੀਗਾ, ਸਾਰਾ ਕੁਝ ਸੀਗਾ। ਪਤਾ ਨਹੀਂ ਕਿਵੇਂ ਇਹ ਤੋਂ ਜਾਂ ਤਾਂ ਕੈਮਰਾ ਕੂਮਰਾ ਦੱਬਿਆ ਗਿਆ, ਵਿੱਚ ਕੁਝ ਵੀਡੀਓ ਆ ਗਈ ਇਹਦੇ ਵਿੱਚ ਵੀਰੇ।
ਕੁੜੀ ਦਾ ਕੀ ਨਾਮ ਸੀ ਜੀ? ਕੁੜੀ ਕਿੱਥੋਂ ਸੀ? ਕਿਹੜਾ ਸ਼ਹਿਰ ਸੀ ਕੁੜੀ ਦਾ?
ਕੁੜੀ ਦਾ ਨਾਂ ਸੀ ਜੋਤ ਵੀਰੇ।
ਅੱਛਾ।
ਬਠਿੰਡਾ ਜੀ।
ਅੱਛਾ, ਬਠਿੰਡੇ ਤੋਂ ਸੀ।
ਹਾਂਜੀ।
ਤੇ ਤੁਸੀਂ ਕਿੱਥੋਂ? ਤੁਸੀਂ ਵੀ ਇੱਥੇ ਬਠਿੰਡੇ ਤੋਂ ਹੀ ਹੋ?
ਹਾਂਜੀ, ਅਸੀਂ ਵੀ ਇੱਥੋਂ ਹੀ ਆ ਜੀ।
ਅੱਛਾ, ਤੇ ਫਿਰ ਇਹ ਮੋਟਰ ਤੇ ਇੱਥੇ ਕਿਵੇਂ ਇਹਨਾਂ ਨੂੰ, ਮੋਟਰ ਤੁਸੀਂ ਖੇਤੀ ਕਰਦੇ ਸੀ ਜਾਂ ਨਹੀਂ?
ਨਹੀਂ ਕਰਦੇ ਜੀ, ਕਿੱਲਾ ਕੁ ਜ਼ਮੀਨ ਦਾ ਹਿੱਸਾ ਹੀ ਇੱਥੇ ਦੇ ਦਿੰਦੇ ਆ ਕਿਸੇ ਨੂੰ ਵੀ ਚੱਲ ਇਹ ਨਿਆਣਾ ਸੀ, ਇੰਨਾ ਹੁੰਦਾ ਨਹੀਂ, ਮੈਂ ਵੀ ਨਹੀਂ ਖੇਤੀ ਕਰ ਸਕਦੀ। ਤੇ ਸਾਡੇ ਬਠਿੰਡੇ ਦੇ ਨਾਲ ਪਿੰਡ ਹੈਗਾ, ਉੱਥੇ ਆ ਸਾਡੀ ਜ਼ਮੀਨ ਜੀ।
ਜੀ।
ਹਾਂਜੀ।
ਤੇ ਇੱਥੇ ਫਿਰ ਬਾਈ ਤੁਹਾਨੂੰ ਇਹ ਮੁੰਡੇ ਨੂੰ ਇੱਥੇ ਬੁਲਾ ਕੇ ਮਾਰਿਆ ਗਿਆ?
ਹਾਂਜੀ ਵੀਰੇ।
ਤੇ ਆਪਦੀ ਕੁੜੀ ਨੂੰ ਲੈ ਗਏ ਸੀ ਉਹ?
ਆਪਦੀ ਕੁੜੀ ਨੂੰ ਲੈ ਗਏ। ਜੇ ਉਹਨਾਂ 'ਚ ਇੰਨੀ ਅਣਖ ਸੀ ਤਾਂ ਆਪਦੀ ਧੀ ਨੂੰ ਵੀ ਮਾਰਦੇ, ਮੇਰੇ ਭਰਾ ਨੂੰ ਮਾਰ ਕੇ ਸੁੱਟ ਗਏ। ਜੇ ਉਹਨਾਂ ਨੂੰ ਇੰਨੇ ਸੀਗਾ, ਗਲਤੀ ਤਾਂ ਕੁੜੀ ਦੀ ਵੀ ਸੀਗੀ, ਜੇ ਕੁੜੀ ਦੇ ਨਾਲ ਆਈ ਫੇਰ ਲੈ ਕੇ ਆਇਆ ਇਹ। ਆਪਣੇ ਆਪ ਤਾਂ ਨਹੀਂ ਖਿੱਚ ਕੇ ਲਿਆਇਆ ਉਹਨੂੰ।
ਮੁੰਡੇ ਦੀ ਉਮਰ ਕਿੰਨੀ ਹੈ ਬਾਈ?
ਮੁੰਡੇ ਦੀ ਉਮਰ ਗੀ 16, 17, 18 ਸਾਲ ਆ ਵੀਰੇ।
ਤੇ ਕੁੜੀ ਦੀ ਉਮਰ ਕਿੰਨੀ ਸੀਗੀ?
ਕੁੜੀ 15-16 ਸਾਲ ਦੀ, ਸਾਲ ਕੁ ਦੀ ਵਿੱਥੀ ਸੀ ਮੈਨੂੰ ਲੱਗਦਾ ਜੀ।
ਅੱਛਾ, ਕੁੜੀ 16 ਸਾਲ ਦੀ ਸੀ, ਮੁੰਡਾ 18 ਕੁ ਸਾਲ ਦਾ ਸੀਗਾ।
ਹਾਂਜੀ, ਹਾਂਜੀ।
ਤੇ ਤੁਸੀਂ ਬਾਈ ਮੁੰਡੇ ਨੂੰ ਕਦੇ ਰੋਕਣ ਦੀ ਕੋਸ਼ਿਸ਼ ਕੀਤੀ ਹੋਵੇ ਵੀ ਕੀ ਲੈਣਾ ਇਹਨਾਂ ਕੰਮਾਂ 'ਚ, ਕੁਛ ਨਹੀਂ ਰੱਖਿਆ?
ਵੀਰੇ ਦੱਸਦੇ ਨਹੀਂ ਸੀਗਾ, ਚੱਲ ਐਂ ਸੀ ਵੀ ਨਿਆਣਾ ਕੋਈ ਗੱਲ ਨਹੀਂ, ਅੱਜ ਕੱਲ ਫੋਨ ਸਾਰੀ ਦੁਨੀਆ ਚੱਕੀ ਫਿਰਦੀ ਆ ਵੀ ਚੱਲ ਕੋਈ ਗੱਲ ਨਹੀਂ, ਫੋਨ ਤੇ ਗੱਲਾਂ ਕਰਦਾ ਹੂੰ, ਫੋਨ ਦੇਖਦਾ ਹੋਊ, ਯਾਰਾਂ ਦੋਸਤਾਂ ਨਾਲ ਗੱਲਾਂ ਕਰਦਾ ਹੋਊ, ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਸਾਨੂੰ ਆਹ ਕੁਛ ਦੇਖਣਾ ਪਊਗਾ, ਐਂ ਹੋਊ ਇਹਦੇ ਨਾਲ।
ਤੁਹਾਡੇ ਤੋਂ ਮੁੰਡਾ ਛੋਟਾ ਸੀ ਕਿ ਵੱਡਾ ਸੀਗਾ?
ਛੋਟਾ ਸੀਗਾ ਵੀਰੇ।
ਕਿੰਨੇ ਸਾਲ ਦਾ ਫਰਕ ਸੀ?
ਮੇਰੀ ਉਮਰ ਤਾਂ 26-27 ਸਾਲ ਦੀ ਹੈ ਕਿ ਮਾਂ ਪਿਓ ਹੈ ਨਹੀਂ ਸੀਗੇ, ਇਹਨਾਂ ਦੀ 18 ਸਾਲ ਦੀ, 5-6 ਸਾਲ ਦੀ ਵਿੱਥੀ ਹੈਗੀ ਹੈ, 6-7 ਸਾਲ ਦੀ।
ਠੀਕ ਹੈ।
ਹਾਂਜੀ।
ਤੇ ਬਾਈ ਹੁਣ ਕੀ ਇਨਸਾਫ ਦੀ ਮੰਗ ਕਰ ਰਹੇ ਹੋ? ਕੀ ਤੁਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕੀ ਮੰਗ ਕਰ ਰਹੇ ਹੋ?
ਪ੍ਰਸ਼ਾਸਨ ਨੂੰ ਮੇਰੀ ਤਾਂ ਇਹੀ ਬੇਨਤੀ ਹੈਗੀ ਵੀ ਜਾਂ ਤਾਂ ਕੁੜੀ ਨੂੰ ਵੀ ਮਾਰਿਆ ਜਾਵੇ ਤੇ ਜਾਂ ਮੇਰੇ ਭਰਾ ਨੂੰ ਹੁਣ ਕਿਵੇਂ ਕਰਨਗੇ ਉਹ, ਆਹ ਦੇਖੋ ਮਾਰ ਕੇ ਸੁੱਟਿਆ ਪਿਆ ਗਾ।
ਤੁਸੀਂ ਇਹਦੇ ਨਾਲ ਸੰਸਕਾਰ ਕਰਨ ਦੀ ਕੋਈ ਇਹ ਤਿਆਰੀ ਜਾਂ ਕੁਛ?
ਨਹੀਂ, ਮੈਂ ਕੁਛ ਨਹੀਂ ਕਰਨਾ ਹੈਗਾ, ਮੈਂ ਹਜੇ ਕੁਛ ਕਰਦੀ ਨਹੀਂ, ਜਿੰਨਾ ਚਿਰ ਕੋਈ ਕਾਰਵਾਈ ਨਹੀਂ ਹੁੰਦੀ ਉਨਾ ਟਾਈਮ ਮੈਂ ਕੁਛ ਨਹੀਂ ਕਰਦੀ ਹੈਗੀ।
ਤੇ ਤੁਸੀਂ ਅੱਗੇ ਹੁਣ ਕੀ ਕਰੋਗੇ?
ਮੇਰਾ ਤਾਂ ਇੱਥੇ ਧਰਨੇ ਵਾਂਗੂ ਧਰਨਾ ਵੀਰੇ, ਮੇਰਾ ਦੁੱਖ ਸੁਣਿਆ ਜਾਵੇ।
ਅੱਛਾ ਜੀ।
ਹਾਂ।
ਤੇ ਹੋਰ ਜਿਹੜੇ ਤੁਹਾਡੇ ਭਾਈਚਾਰੇ ਦੇ ਭੈਣ ਭਰਾ ਹੈ, ਤੁਹਾਡੇ ਪਰਿਵਾਰਕ ਮੈਂਬਰ ਹੈ, ਰਿਸ਼ਤੇਦਾਰ ਹੈ, ਉਹ ਇੱਥੇ ਆ ਰਹੇ ਆ?
ਉਹਨਾਂ ਨੂੰ ਕੀਤੇ ਆ ਫੋਨ ਵੀਰੇ, ਉਹਨਾਂ ਨੂੰ ਫਿਰ ਮੇਰੇ ਤਾਏ ਚਾਚੇ ਸਾਰੇ ਕਰੇ ਆ ਫੋਨ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਆਹ ਗੱਲ ਹੋ
ਫਿਰ ਬਾਈ ਤੁਸੀਂ ਇੱਥੇ ਕਿਉਂ ਰੱਖੀ ਹੈ ਡੈੱਡ ਬੋਡੀ? ਤੁਸੀਂ ਇਹਨੂੰ ਰੋਡ ਤੇ ਰੱਖੋ, ਰੋਡ ਜਾਮ ਹੋਵੇ, ਲੋਕਾਂ ਨੂੰ ਪਤਾ ਲੱਗੇ, ਪ੍ਰਸ਼ਾਸਨ ਨੂੰ ਪਤਾ ਲੱਗੇ।
ਮੈਂ ਲੈ ਕੇ ਕਾਹਤੇ ਜਾਵਾਂ ਵੀਰੇ ਇਹਨੂੰ ਕੱਲੀ ਜਣੀ? ਹੁਣ ਆਉਣਗੇ ਤਾਂ ਲੈ ਕੇ ਜਾਵਾਂਗੇ, ਫੇਰ ਕੋਈ ਕਾਰਵਾਈ ਹੋਊਗੀ।
ਪੰਜਾਬ ਪੁਲਿਸ ਕੋਈ ਨਹੀਂ ਪਹੁੰਚੀ?
ਕੋਈ ਨਹੀਂ ਆਇਆ, ਮੇਰੇ ਕੋਲ ਨੰਬਰ ਹੀ ਨਹੀਂ ਵੀਰੇ। ਮੈਂ ਤਾਂ ਇਹਦਾ ਫੋਨ ਚੱਕ ਕੇ ਤੁਹਾਨੂੰ ਵੀ ਹੁਣ ਫੋਨ ਕੀਤਾ, ਮੈਂ ਕਿਹਾ ਚਲੋ ਤੁਹਾਡਾ ਫੋਨ ਦੇਖਦੀ ਸੀ ਤੁਹਾਡਾ ਪਹਿਲਾਂ ਚੈਨਲ, ਮੈਂ ਵੀ ਪੱਤਰਕਾਰ ਨੂੰ ਫੋਨ ਕਰਦੀ ਆ।
ਆਹ ਦੇਖੋ ਬਾਈ ਜੀ, ਆਹ ਤੁਸੀਂ ਦੇਖ ਰਹੇ ਹੋ, ਇੱਕ ਪੈਰ ਚੱਪਲ ਹੈਗੀ ਹੈ ਤੇ ਇੱਕ ਪੈਰ ਦੇ ਵਿੱਚ ਚੱਪਲ ਨਹੀਂ ਹੈਗੀ। ਮੁੰਡੇ ਨੂੰ ਮਾਰ ਗਏ ਤੇ ਇਹ ਜਿਹੜੀ ਹੈਗੀ ਹੈ ਇਹਦੀ ਭੈਣ ਹੈ। ਇਹ ਪੰਜਾਬ ਦੇ ਅੱਜ ਕੱਲ੍ਹ ਹੋ ਗਏ ਹਾਲਾਤ। ਤੇ ਇਹ ਮੋਟਰ ਤੇ ਜਾਂ ਤੁਸੀਂ ਦੇਖ ਰਹੇ ਹੋ ਮੋਟਰ ਤੇ ਮਾਰਿਆ ਹੋਇਆ ਹੈ, ਇਹ ਮਗਰ ਝੋਨਾ ਲਾਇਆ ਹੋਇਆ ਹੈ। ਇਹਨੂੰ ਕਿਵੇਂ ਮਾਰਿਆ ਹੈ? ਇੱਟਾਂ ਮਾਰ ਮਾਰ ਕੇ ਬਾਈ ਜੀ ਇਹਦਾ ਕੀ ਹੈ, ਮਰਡਰ ਕੀਤਾ ਹੈ, ਆਪਾਂ ਕਹਿ ਸਕਦੇ ਹਾਂ ਇਹਦਾ ਕਤਲ ਕੀਤਾ ਹੈ। ਸੋ ਇਹ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਗਏ ਬਾਈ। ਕਹਿ ਸਕਦੇ ਹਾਂ ਵੀ ਪੰਜਾਬ ਵਿੱਚ ਆਉਣ ਵਾਲੇ ਸਮੇਂ 'ਚ ਸਾਡਾ ਪੰਜਾਬ ਸੇਫ ਅੱਜ ਵੀ ਹੈ ਨਹੀਂ ਤੇ ਅੱਗੇ ਵੀ ਪੰਜਾਬ ਨੂੰ ਆਪਾਂ ਕਹਿ ਨਹੀਂ ਸਕਦੇ ਜੀ ਪੰਜਾਬ ਸਾਡਾ ਸੋਨੇ ਦੀ ਚਿੜੀ ਸੀ, ਪੰਜਾਬ ਬਿਲਕੁਲ ਖਤਮ ਹੋਣ ਦੇ ਕਗਾਰ ਤੇ ਹੈ। ਇਹ ਬਾਈ ਤੁਸੀਂ ਇਹਨੂੰ ਵੀ ਕਸੂਰਵਾਰ ਮੰਨਦੇ ਹੋ ਜਾਂ ਨਹੀਂ ਮੰਨਦੇ? ਕਿਉਂਕਿ ਤੁਹਾਡੇ ਭਰਾ ਦੀ ਗਲਤੀ ਵੀ ਹੈ ਕਿ ਕਿਸੇ ਕੁੜੀ ਨੂੰ ਲੈ ਕੇ ਆਉਣਾ, ਭਜਾ ਕੇ ਲਿਆਉਣਾ, ਵਿਆਹ ਕਰਾਉਣਾ ਇਹਦੇ ਨਾਲ।
ਵੀਰੇ, ਗਲਤੀ ਸੀਗੀ ਆ, ਗਲਤੀ ਸੀ। ਜੇ ਗਲਤੀ ਦੀ ਵਜ੍ਹਾ ਨਾਲ ਤਾਂ ਇੰਨਾ ਕੁਛ ਹੋਇਆ, ਜੇ ਗਲਤੀ ਨਾ ਕਰਦਾ ਤਾਂ ਆਹ ਕੁਛ ਕਿਉਂ ਹੁੰਦਾ? ਮੈਂ ਤਾਂ ਗਲਤੀ ਹੀ ਮੰਨਦੀ ਆ, ਕਿਉਂ ਉਹਨੂੰ ਪਿੱਛੇ ਲਾਇਆ, ਕਿਉਂ ਆਹ ਦਿਨ ਦੇਖਣਾ ਪਿਆ, ਜਾਂ ਫਿਰ ਉਹ ਆਪਦੀ ਧੀ ਨੂੰ ਵੀ ਮਾਰਨ।
ਕੁੜੀ ਨੂੰ ਲੈ ਗਏ ਉਹ?
ਲੈ ਗਏ, ਉਹ ਆਪਦੀ ਕੁੜੀ ਨੂੰ ਲੈ ਹੀ ਗਏ, ਇਕੱਠੇ ਆਏ ਹੋਣਗੇ ਤਾਂ ਹੀ ਮਾਰ ਕੇ ਗਏ ਆ ਇਹਨੂੰ।
ਹੁਣ ਤੁਸੀਂ ਫਿਰ ਕਿੱਥੋਂ ਤੱਕ ਜ਼ੋਰ ਲਾਓਗੇ ਜੇ ਉਹ ਕੱਲ੍ਹ ਨੂੰ ਕੁੜੀ ਨੂੰ ਵਿਆਹ ਕਰਦੇ ਆ ਜਾਂ ਕੁੜੀ ਦਾ ਰਿਸ਼ਤਾ ਕਰਦੇ ਆ?
ਮੈਂ ਰਿਸ਼ਤਾ ਹੋਣ ਨਹੀਂ ਦਿੰਦੀ, ਜਾਂ ਤਾਂ ਕੁੜੀ ਨੂੰ ਵੀ ਗੋਲੀ ਮਾਰਨ ਜਾਂ ਉਹਨੂੰ ਜੇਲ੍ਹ ਕਰਨ। ਜਿਨ੍ਹਾਂ ਨੇ ਮੇਰੇ ਭਰਾ ਨੂੰ ਮਾਰਿਆ, ਉਹਨਾਂ ਨੂੰ ਵੀ ਜੇਲ੍ਹ ਕੀਤੀ ਜਾਵੇ। ਮੇਰੀ ਇਹੋ ਮੰਗ ਹੈ ਕਿ ਜਾਂ ਉਹਨਾਂ ਨੂੰ ਐਨਕਾਊਂਟਰ ਕਰਨ, ਗੋਲੀ ਮਾਰੀ ਜਾਵੇ।
ਐਨਕਾਊਂਟਰ ਦਾ ਬਾਈ ਦੇਖੋ, ਤੁਸੀਂ ਜੇ ਕਹੋਗੇ ਵੀ ਤੁਹਾਨੂੰ ਉਹਨੂੰ ਗੋਲੀ ਮਾਰ ਦੇਣਗੇ ਜਾਂ ਫਾਂਸੀ ਦੇ ਦੇਣ, ਇਹ ਤਾਂ ਤੁਸੀਂ ਭੁੱਲ ਜਾਓ। ਕਿਉਂਕਿ ਕੁੜੀ
ਕਿਸੇ ਨੂੰ ਵੀ ਕਿਸੇ ਨੂੰ ਮਾਰਨ ਦਾ ਹੱਕ ਨਹੀਂ ਹੈਗਾ ਵੀਰੇ। ਕੋਈ ਗੱਲ ਸੀ, ਲਾਂਭਾ ਦਿੰਦੇ, ਬੈਠ ਕੇ ਗੱਲ ਕਰਦੇ, ਕੋਈ ਗੱਲ ਨਹੀਂ, ਬੱਚੇ ਸੀ, ਸਮਝਾ ਦਿੰਦੇ ਅਸੀਂ ਇਹਨਾਂ ਨੂੰ। ਪਰ ਆਹ ਕੀ ਗੱਲ ਹੋਈ ਹੈ ਤੇ ਕੁੱਤੇ ਬਿੱਲਿਆਂ ਵਾਂਗੂ ਹਰ ਦੁਨੀਆ ਮਾਰ ਮਾਰ ਸਿੱਟੀ ਜਾਵੇ, ਫਿਰ ਇਹ ਦੁਨੀਆ ਤੇ ਚੱਲ ਹੀ ਰਿਹਾ ਗਾ ਅੱਜ ਕੱਲ੍ਹ। ਕੋਈ ਮੁੰਡਾ ਕੁੜੀ ਨੂੰ ਲੈ ਗਿਆ, ਕੋਈ ਕੁੜੀ ਮੁੰਡੇ ਨੂੰ ਲੈ ਗਈ। ਇਹਦੇ ਵਿੱਚ ਕੁੜੀ ਵੀ ਓਨੀ ਕਸੂਰਵਾਰ ਹੁੰਦੀ ਹੈ ਜਿੰਨਾ ਮੁੰਡਾ ਹੁੰਦਾ ਗਾ। ਜ਼ਰੂਰੀ ਨਹੀਂ ਹੁੰਦਾ ਵੀ ਇਕੱਲੇ ਮੁੰਡੇ ਦਾ ਜਾਂ ਕੁੜੀ ਦਾ ਕਸੂਰ ਹੈਗਾ। ਜਦੋਂ ਮੇਰਾ ਭਰਾ ਮਾਰਤਾ, ਉਹ ਆਪਣੀ ਧੀ ਨੂੰ ਵੀ ਮਾਰ ਸਕਦੇ ਨੇ ਨਾ। ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਆਪਦੀ ਧੀ ਨੂੰ ਵੀ ਮਾਰਨ ਉਹ। ਜਦੋਂ ਮੇਰਾ ਭਰਾ ਮਾਰਤਾ, ਮੌਤ ਦੇ ਘਾਟ ਉਤਾਰਤਾ, ਤੁਹਾਡੇ ਸਾਹਮਣੇ ਲਾਸ਼ ਪਈ ਹੈ, ਦੇਖੋ ਤੁਸੀਂ। ਕੈਮਰਾ ਮਾਰੋ, ਮੇਰੀ ਖਬਰ ਪ੍ਰਸ਼ਾਸਨ ਤੱਕ ਪਹੁੰਚਾਓ।
ਨਹੀਂ ਬਾਈ, ਖਬਰ ਤਾਂ ਅਸੀਂ ਪਹੁੰਚਾ ਦਾਂਗੇ, ਪਰ ਹੁਣ ਪਰਿਵਾਰਕ ਮੈਂਬਰ ਦਾ ਸਾਨੂੰ ਵੀ ਪੱਖ ਸੁਣਨਾ ਪੈਣਾ ਹੈ, ਜਿਹੜੀ ਕੁੜੀ ਵਾਲੇ ਹੈ। ਤੇ ਜੇ ਕੱਲ੍ਹ ਨੂੰ ਆਪਾਂ ਤੁਹਾਡੀ ਵੀਡੀਓ ਲਾਉਂਦੇ ਆ, ਤੁਸੀਂ ਆਪਣਾ ਚਿਹਰਾ ਕਿਉਂ ਨਹੀਂ ਦਿਖਾ ਰਹੇ? ਕੀ ਕਾਰਨ ਹੈ? ਚਿਹਰਾ ਕਿਉਂ ਢਕਿਆ ਹੋਇਆ, ਕਿਉਂ ਕਵਰ ਕੀਤਾ ਹੋਇਆ?
ਵੀਰੇ, ਹੁਣ ਮੈਂ ਚਿਹਰਾ ਕਿਵੇਂ ਦਿਖਾਵਾਂ ਚਿਹਰਾ? ਮੈਂ ਚਿਹਰਾ ਦਿਖਾਉਂਗੀ ਤਾਂ ਜਦੋਂ ਮੇਰੇ ਭਰਾ ਨੂੰ ਮਾਰ ਸਕਦੇ, ਸਾਡੇ ਮਾਂ ਬਾਪ ਹੈ ਨਹੀਂ ਸਿਰ ਤੇ, ਮੈਨੂੰ ਵੀ ਮਾਰ ਸਕਦੇ ਨੇ ਉਹ ਰਾਤ ਬਰਾਤੇ। ਮੈਂ ਇਕੱਲੀ ਰਹਿ ਗਈ, ਮੇਰਾ ਸਹਾਰਾ ਕੌਣ ਆ? ਰਿਸ਼ਤੇਦਾਰ ਕਦੋਂ ਆਉਣਗੇ? ਉਦੋਂ ਤੱਕ ਕੁਛ ਨਾ ਕੁਛ ਹੋ ਜਾਊਗਾ। ਹੁਣ ਵੀ ਮੇਰੇ ਰਿਸ਼ਤੇਦਾਰ ਸੱਦੇ ਨੇ ਮੇਰੇ, ਆਉਣਗੇ ਤੇ ਤਾਂ ਕੋਈ ਕਾਰਵਾਈ ਹੋਊਗੀ।
ਵੀਡੀਓ ਬਣਾਉਣ ਤੋਂ ਪਹਿਲਾਂ ਆਪਣੀ ਗੱਲ ਹੋਈ ਸੀ ਵੀ ਤੁਸੀਂ ਕੋਈ ਜੌਬ ਕਰਦੇ ਹੋ, ਪਤਾ ਲੱਗਿਆ ਵੀ ਤੁਸੀਂ ਨੌਕਰੀ ਕਰਦੇ ਹੋ।
ਹਾਂਜੀ।
ਕਾਹਦੇ ਚੋਂ?
ਮੈਂ ਤਾਂ ਆਮ ਏਜੰਸੀ 'ਚ ਲੱਗੀ ਹੋਈ ਹਾਂ ਵੀਰੇ।
ਅੱਛਾ, ਏਜੰਸੀ 'ਚ?
ਹਾਂ।
ਮੈਂ ਮੋਟਰਸਾਈਕਲਾਂ ਦੀ ਏਜੰਸੀ 'ਚ?
ਹਾਂਜੀ, ਹਾਂਜੀ।
ਕਿੰਨੀ ਪੇਮੈਂਟ ਦਿੰਦੇ ਆ ਤੁਹਾਨੂੰ ਉੱਥੇ ਘੱਟੋ ਘੱਟ?
ਉਹ ਤਾਂ ਬਸ 12-13 ਹਜ਼ਾਰ ਰੁਪਏ ਆ। ਟਾਈਮ ਪਾਸ ਕਰਦੇ ਸੀ ਦੋਨੇ ਭੈਣ ਭਰਾ। ਇਹਨੂੰ ਪੜ੍ਹਾਉਂਦੀ ਸੀ, ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਪੜ੍ਹਾ ਲਿਖਾ ਕੇ ਵਿਆਹ ਸ਼ਾਦੀ ਦਾ ਸੋਚੂੰਗੀ। ਜੇ ਮੈਨੂੰ ਦੱਸ ਦਿੰਦਾ, ਮੈਂ ਗੱਲ ਕਰਕੇ ਵਿਆਹ ਸ਼ਾਦੀ ਕਰ ਦਿੰਦੀ, ਮੈਨੂੰ ਕੀ ਪਤਾ ਸੀ ਵੀ ਇਹ ਹਾਂਜੀ, ਨਿਆਣਾ ਸੀ, ਮੈਂ ਕਦੇ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ, ਨਾ ਹੀ ਇਹਨੇ ਕਦੇ ਦੱਸਿਆ ਵੀ ਦੀਦੀ ਆਹ ਗੱਲ ਹੈ।
ਤੁਹਾਡੇ ਤੋਂ ਵੀ ਪਰਦਾ ਰੱਖਿਆ ਨੇ?
ਮੈਨੂੰ ਕੀ ਪਤਾ ਸੀ ਵੀ ਆਹ ਕੁਛ ਹੋ ਜੂ ਵੀਰੇ।
ਹੁਣ ਬਾਈ, ਕੀ ਕਹਿਣਾ ਚਾਹੁੰਦੇ ਹੋ? ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਹੈ, ਮੁੰਡੇ ਕੁੜੀਆਂ ਇਹਨਾਂ ਕੰਮਾਂ ਦੇ ਵਿੱਚ ਜ਼ਿਆਦਾ ਕਰ ਰਹੇ ਹੈ, ਠੀਕ ਹੈ। ਤੁਹਾਡੀ ਵੀ ਕਿਸੇ ਨਾਲ ਗੱਲਬਾਤ, ਜੇ ਗੁੱਸਾ ਨਾ ਕਰੋ, ਤੁਹਾਡੀ ਕਿਸੇ ਨਾਲ ਗੱਲਬਾਤ, ਤੁਹਾਡਾ ਕੋਈ ਦੋਸਤ ਜਾਂ ਫਰੈਂਡ?
ਨਹੀਂ ਵੀਰੇ, ਪਰ ਇਸ ਤਰੀਕੇ ਨਾਲ ਨਹੀਂ। ਦੋਸਤ ਫਰੈਂਡ ਬਥੇਰੇ ਆ, ਪਰ ਇਸ ਤਰੀਕੇ ਨਾਲ ਨਹੀਂ, ਗਲਤ ਤਰੀਕੇ ਨਾਲ ਨਹੀਂ, ਕਿਉਂਕਿ ਮੈਂ ਸ਼ੁਰੂ ਤੋਂ ਕਬੀਲਦਾਰੀ 'ਚ ਦੱਬ ਗਈ। ਮਾਂ ਬਾਪ ਛੋਟੇ ਹੁੰਦਿਆਂ ਦੇ ਮਰ ਗਏ ਸੀਗੇ। ਭਰਾ ਨੂੰ ਪੜ੍ਹਾਉਣਾ, ਘਰ ਦੇ ਖਰਚੇ, ਮੇਰਾ ਇਹਨਾਂ ਕੰਮਾਂ ਵੱਲ ਧਿਆਨ ਹੀ ਨਹੀਂ ਗਿਆ।
ਕਿਤੇ ਨਾ ਕਿਤੇ ਤੁਹਾਡਾ ਭਰਾ ਵੀ ਕਸੂਰਵਾਰ ਹੈ ਜੇ ਦੇਖਿਆ ਜਾਵੇ ਤਾਂ।
ਹਾਂ, ਮੈਂ ਪਹਿਲਾਂ ਹੀ ਕਹਿ ਕੇ ਹਟੀ ਹਾਂ ਵੀਰੇ ਤੁਹਾਨੂੰ, ਜੇ ਕਸੂਰ ਕੀਤਾ ਤਾਂ ਹੀ ਤਾਂ ਆਹ ਮਾਰਿਆ ਪਿਆ ਗਾ। ਜੇ ਮੇਰੇ ਨਾਲ ਗੱਲ ਸ਼ੇਅਰ ਕਰਦਾ, ਇਹ ਗਲਤੀ ਨਾ ਕਰਦਾ, ਜੇ ਇਹ ਕੁਛ ਕਿਉਂ ਹੁੰਦਾ?
ਦੇਖੋ ਜੀ, ਸਾਨੂੰ ਆਇਆਂ ਨੂੰ ਘੰਟੇ ਤੋਂ ਉੱਪਰ ਹੋ ਚੁੱਕਿਆ, ਤੁਹਾਡਾ ਕੋਈ ਰਿਸ਼ਤੇਦਾਰ ਨਹੀਂ ਪਹੁੰਚਿਆ, ਕੋਈ ਪੁਲਿਸ ਪ੍ਰਸ਼ਾਸਨ ਨਹੀਂ ਪਹੁੰਚੀ।
ਦੂਰ ਰਿਸ਼ਤੇਦਾਰੀਆਂ ਨੇ ਜੀ ਸਾਡੀਆਂ।
ਅੱਛਾ।
ਹਾਂਜੀ, ਦੂਰ ਨੇ।
ਨਹੀਂ, ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਬਠਿੰਡਾ ਇੱਥੋਂ ਕਿੰਨੇ ਕਿਲੋਮੀਟਰ ਪੈਂਦਾ ਹੈਗਾ?
ਤੇ ਬਠਿੰਡੇ ਦੇ ਤਾਂ ਅਸੀਂ ਆਪ ਆ ਜੀ।
ਨਹੀਂ, ਤੁਸੀਂ ਆਪ ਹੋ, ਇੱਥੋਂ ਬਠਿੰਡਾ ਕਿੰਨੇ ਕਿਲੋਮੀਟਰ ਪੈਂਦਾ ਜਦੋਂ ਇੱਥੇ ਤੁਸੀਂ ਬੈਠੇ ਹੋ?
ਇਹਦੇ ਨੇੜੇ ਆ ਜੀ, 5-6 ਕਿਲੋਮੀਟਰ ਹੀ ਆ।
ਫਿਰ ਤੁਹਾਡੇ ਉਹ ਹੋਰ ਕੋਈ ਜਿਵੇਂ ਉਹ ਚਾਚੇ ਤਾਏ ਹੈਗੇ ਕਿ ਨਹੀਂ?
ਨਹੀਂ, ਆਏ ਨਹੀਂ ਜੀ।
ਉਹ ਕਿੱਥੇ ਆ?
ਉਹ ਵੀ ਦੂਰ ਰਹਿੰਦੇ ਆ ਜੀ, ਬਾਹਰ।
ਅੱਛਾ, ਬਾਹਰ।
ਹਾਂਜੀ, ਉਹਨਾਂ ਕੋਲ ਪੈਸਾ ਸੀ, ਬਾਹਰ ਚਲੇ ਗਏ। ਸਾਡੇ ਤੇ ਗਰੀਬੀ, ਮਾਂ ਪਿਓ ਨਹੀਂ ਸੀ ਜਦੋਂ। ਅਸੀਂ ਦੋਨੇ ਭੈਣ ਭਾਈ ਸੀਗੇ, ਸਾਨੂੰ ਕੌਣ ਲੈ ਕੇ ਜਾਂਦਾ ਬਾਹਰ?
ਤਾਂ ਹੁਣ ਤੁਸੀਂ ਇੱਥੇ ਮਤਲਬ ਬੈਠੇ ਹੋ, ਵੇਟ ਕਰ ਰਹੇ ਹੋ, ਹੋਰ ਤੁਸੀਂ ਕਿਸੇ ਨੂੰ ਨਹੀਂ ਜਾਣਦੇ?
ਹਾਂਜੀ। ਨਹੀਂ ਜੀ।
ਠੀਕ ਹੈ ਜੀ। ਤੇ
ਇਹ ਵੀ ਮੈਂ ਤੁਹਾਡੀਆਂ ਖਬਰਾਂ ਵੇਖਦੀ ਹਾਂ ਚੈਨਲ ਤੇ, ਤਾਂ ਤੁਹਾਨੂੰ ਪੱਤਰਕਾਰ ਕਰਕੇ ਮੈਂ ਫੋਨ ਕੀਤਾ ਵੀ ਖਬਰਾਂ ਕੋਈ ਚੱਲ ਮਦਦ ਮਿਲ ਜੇ।
ਠੀਕ ਹੈ ਜੀ।
ਹਾਂਜੀ।
ਮਤਲਬ ਬਾਈ ਕੋਈ ਆ ਬਾਈ ਜੀ ਆ ਚੁੱਕੇ, ਬਾਈ ਨਾਲ ਗੱਲਬਾਤ ਕਰਦੇ ਆ। ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆ ਗਏ 2 ਮਿੰਟਾਂ 'ਚ ਜੀ।
ਆ ਬਾਈ ਜੀ, ਇੱਕ ਮਿੰਟ, ਕੀ ਕਹਿਣਾ ਚਾਹੁੰਦੇ ਹੋ? ਆ ਜਿਹੜਾ ਇੱਥੇ ਮਰਡਰ ਹੋਇਆ ਜੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮਾੜਾ ਕੰਮ ਹੋਇਆ ਜੀ।
ਬਾਈ, ਅਸੀਂ ਥੋੜਾ ਰਿਵਿਊ ਲੈਣਾ ਚਾਹੁੰਦੇ ਹੋ, ਤੁਸੀਂ ਇੰਨੀ ਕਾਹਲੀ ਚ ਕਦੋਂ ਹੈ?
ਹਾਂ ਬਾਈ, ਮੈਨੂੰ ਲੂਜ਼ ਮੋਸ਼ਨ ਲੱਗੇ ਪਿਆ।
ਅੱਛਾ, ਲੂਜ਼ ਮੋਸ਼ਨ ਲੱਗਿਆ।
ਹਾਂ, ਬਹੁਤ ਔਖਾ ਜੀ।
ਇਹਨਾਂ ਨੂੰ ਲੂਜ਼ ਮੋਸ਼ਨ ਲੱਗਿਆ ਬਾਈ ਜੀ। ਤੇ ਬਾਈ ਬਹੁਤ ਹਾਲਾਤ ਹਾਂਜੀ ਬਾਈ, ਬਾਈ ਇਹ ਦੇਖੋ ਜੀ, ਇਹ ਕੁੜੀ ਹੈ ਵਿਚਾਰੀ, ਇਹਦਾ ਕੋਈ ਦੁੱਖ ਨਹੀਂ ਸੁਣ ਰਿਹਾ, ਕੋਈ ਨਾਲ ਨਹੀਂ ਖੜਾ, ਇਕੱਲੀ ਬੈਠੀ ਹੈ। ਬਾਈ ਹੁਣ ਅਸੀਂ ਉਹ ਬਾਈ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੇ ਵੀ ਇੱਕ ਬਹਾਨਾ ਮਾਰਿਆ ਵੀ ਮੈਂ ਬਿਮਾਰ ਹੈ, ਮੈਂ ਠੀਕ ਨਹੀਂ। ਉਹ ਨਾਲੇ ਇੱਥੋਂ ਦਾ ਜੇ ਦੇਖਿਆ ਜਾਵੇ ਖੇਤ ਦਾ ਗਵਾਂਢੀ ਹੈ। ਤੁਹਾਨੂੰ ਲੱਗਦਾ ਵੀ ਬਾਈ ਤੁਹਾਡੇ ਨਾਲ ਕੋਈ ਖੜੂਗਾ?
ਪੈਂਦੀਆਂ ਚ ਵੀਰੇ ਕੋਈ ਨਹੀਂ ਖੜਦਾ ਹੈਗਾ, ਉਹਨਾਂ ਨੇ ਕੀ ਲੈਣਾ? ਨਾਲੇ ਭਰਾ ਮੇਰਾ, ਉਹ ਤਾਂ ਆਸ ਗੁਆਂਢ ਚ ਇੱਧਰ ਕੋਈ ਤੁਰਿਆ ਜਾਂਦਾ ਆ ਗਿਆ ਕੋਈ ਬਾਹਰ ਅੰਦਰ ਵੀਰੇ, ਕੋਈ ਨਹੀਂ ਆਉਂਦਾ ਹੈਗਾ। ਦੇਖੋ ਫੋਨ ਤਾਂ ਕੀਤੇ ਆ, ਜੋ ਕੋਈ ਸੁਣੂ ਕੋਈ।
ਤੁਸੀਂ ਦੁਬਾਰੇ ਮਤਲਬ ਪੁਲਿਸ ਪ੍ਰਸ਼ਾਸਨ ਨੂੰ ਫੋਨ ਲਾਉਣ ਦੀ ਕੋਸ਼ਿਸ਼ ਕਰਿਓ ਅੱਗੇ ਅੱਗੋਂ।
ਮੇਰੇ ਕੋਲ ਤਾਂ ਹੈ ਨਹੀਂ ਨੰਬਰ।
ਤੁਸੀਂ ਦੁਬਾਰਾ ਪੁਲਿਸ ਪ੍ਰਸ਼ਾਸਨ ਨੂੰ ਫੋਨ ਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਨਹੀਂ ਜੀ?
ਮੇਰੇ ਕੋਲ ਵੀਰੇ ਪੁਲਿਸ ਦਾ ਨੰਬਰ ਹੀ ਨਹੀਂ।
ਮੈਂ ਤੁਹਾਨੂੰ ਪੁਲਿਸ ਦਾ ਨੰਬਰ ਦਿੰਦਾ, ਨੰਬਰ ਲਓ ਜੀ, ਆ ਲਓ।
ਬੋਲੋ ਵੀਰੇ।
ਬਸ 100 ਨੰਬਰ ਤੇ ਫੋਨ ਲਾਓ।
ਹੈਲੋ, ਸਤਿ ਸ਼੍ਰੀ ਅਕਾਲ ਸਰ। ਹਾਂਜੀ, ਮੈਂ ਬਠਿੰਡੇ ਜ਼ਿਲ੍ਹੇ ਤੋਂ ਬੋਲ ਰਹੀ ਹਾਂ ਜੀ। ਹਾਂਜੀ, ਮੇਰੇ ਭਰਾ ਦਾ ਕਤਲ ਹੋ ਗਿਆ ਜੀ। ਉਹ ਕਿਸੇ ਕੁੜੀ ਕੜੀ ਦਾ ਚੱਕਰ ਸੀਗਾ। ਮੇਰੇ ਭਰਾ ਨੂੰ ਕੋਈ ਮਾਰ ਕੇ ਮੋਟਰ ਤੇ ਸੁੱਟ ਗਿਆ। ਤੁਸੀਂ ਆ ਜਾਓ ਸਰ, ਸਾਡੀ ਕੋਈ ਵੀ ਮਦਦ ਨਹੀਂ ਕਰਦਾ। ਮੈਂ ਇਕੱਲੀ ਕੁਰਲਾ ਰਹੀ ਹਾਂ ਇੱਥੇ, ਕਿਸੇ ਨੇ ਮੇਰੀ ਮਦਦ ਨਹੀਂ ਕੀਤੀ, ਕੋਈ ਰਿਸ਼ਤੇਦਾਰ ਨਹੀਂ। ਹਾਂਜੀ ਸਰ। ਨਹੀਂ ਜੀ, ਮੋਟਰ ਤੇ ਖੇਤ 'ਚ ਹੈ ਜੀ, ਬਠਿੰਡੇ ਦੇ ਨੇੜੇ ਪਿੰਡ ਆ ਜੀ, ਤੁਸੀਂ ਆ ਜਾਓ। ਹਾਂਜੀ, ਕਿੰਨੇ ਟਾਈਮ 'ਚ ਜੀ? 2 ਘੰਟਿਆਂ 'ਚ ਜੀ? ਸਰ, ਮੈਂ ਇੱਥੇ ਸਵੇਰ ਦੀ ਲਈ ਬੈਠੀ ਹੈਗੀ ਤੇ ਕੀ ਪਤਾ ਕਦੋਂ ਕੁ ਦਾ ਮਾਰ ਕੇ ਸਿੱਟਿਆ ਪਿਆ ਜੀ, ਉਹਦੀ ਲਾਸ਼ ਮੁਸਕ ਜੂਗੀ। 5-10 ਘੰਟਿਆਂ ਦਾ ਕੀ ਪਤਾ, ਰਾਤ ਦਾ ਕਦੋਂ ਕੁ ਦਾ, ਮੈਂ ਤਾਂ ਹੁਣ ਵੇਖਿਆ ਕਿ ਜਦੋਂ ਭਾਲ ਕੀਤੀ ਜੀ। ਹਾਂਜੀ, ਹਾਂਜੀ, ਆ ਜਾਓ ਤੁਸੀਂ ਹੁਣੇ ਆ ਜਾਓ ਜੀ, 5-10 ਮਿੰਟਾਂ 'ਚ। ਠੀਕ ਹੈ ਜੀ।
ਆ ਕੀ ਕਹਿੰਦੇ ਆ ਬਾਈ?
ਪਤਾ ਨਹੀਂ ਵੀਰੇ ਇਹਨਾਂ ਦਾ ਕੀ ਆ, ਤੁਹਾਨੂੰ ਕਹੀ ਤਾਂ ਜਾਂਦੀ ਆ, ਪੈਸਾ ਭਾਲਦੇ ਨੇ। ਕਹਿੰਦੇ 2 ਘੰਟੇ, ਜੇ ਕਿਤੇ ਰਸਤੇ 'ਚ ਐਕਸੀਡੈਂਟ ਹੋ ਜੇ ਤਾਂ ਭੱਜ ਕੇ ਮਦਦ ਕਰਦੇ ਨੇ।
ਹੋ ਸਕਦਾ ਬਈ ਇਹਨਾਂ ਨੇ ਉਹਨਾਂ ਤੋਂ ਪੈਸੇ ਲਏ ਹੋਣ ਅਗਲਿਆਂ ਤੋਂ।
ਹੋ ਸਕਦਾ ਵੀਰੇ, ਕੀ ਪਤਾ। ਉਹ ਵੱਡੇ ਘਰ ਦੀ ਸੀ ਕੁੜੀ, ਵਧੀਆ ਤਕੜੇ ਘਰ ਦੀ ਸੀ ਕੁੜੀ।
ਸੋ ਬਾਈ ਇਹ ਦੇਖੋ ਜੀ, ਇਹ ਹੈਗੇ ਪੰਜਾਬ ਦੇ ਹਾਲਾਤ ਤੇ ਕੁੜੀ ਆਪਦੇ ਭਰਾ ਨੂੰ ਲੈ ਕੇ ਇੱਥੇ 10 ਘੰਟੇ ਤੋਂ ਬੈਠੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਫੋਨ ਲਾਇਆ ਤੇ ਇਹ ਕਹਿੰਦੇ ਵੀ ਅਸੀਂ ਬਈ ਹਜੇ 2 ਘੰਟੇ ਸਾਨੂੰ ਹੋਰ ਲੱਗਣੇ ਆ। ਇਹ
ਵੀ ਮੈਂ ਪਹਿਲਾਂ ਇਹਨੂੰ ਵਾਲਾ ਮਾੜਾ ਜਿਹਾ ਵੱਡਾ ਕਰ ਲਾਂ, ਪੜ੍ਹਾ ਲਿਖਾ ਲਾਂ, ਫਿਰ ਮੈਂ ਆਪਦਾ ਸੋਚੂੰਗੀ।
ਜੀ।
ਪਰ ਉਹਨਾਂ ਨੇ ਤਾਂ ਇਹ ਸਭ ਹੋਣ ਤੋਂ ਪਹਿਲਾਂ ਹੀ ਮਾਰਤਾ ਇਹਨੂੰ।
ਅੱਛਾ, ਇਹ ਕਿਵੇਂ ਵਾਰਦਾਤ, ਜਿਹੜੀ ਵਾਰਦਾਤ ਘਟਨਾ ਨੂੰ ਅੰਜਾਮ ਦਿੱਤਾ ਹੈ, ਤੁਹਾਨੂੰ ਕਿਵੇਂ ਪਤਾ ਲੱਗਿਆ? ਇਹ ਖੇਤ ਕੀ ਕਰਨ ਆਇਆ ਸੀ ਮੁੰਡਾ? ਇਹ ਕਿ ਬੁਲਾਇਆ ਗਿਆ ਇਹਨੂੰ ਜਾਣਬੁੱਝ ਕੇ? ਇਹ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ, ਲੋਕਾਂ ਨੂੰ ਚਾਨਣਾ ਕਰਨਾ ਚਾਹੁੰਦੇ ਹਾਂ ਵੀ ਇਹ ਲੋਕਾਂ ਨੇ ਜਿਨ੍ਹਾਂ ਨੇ ਇਹਨੂੰ ਮਾਰਿਆ ਹੈ, ਇਹਨੂੰ ਭਰਮਾ ਕੇ ਬੁਲਾਇਆ ਗਿਆ ਹੈ, ਝੂਠ ਮਾਰ ਕੇ ਇੱਥੇ ਮੋਟਰ ਤੇ ਬੁਲਾਇਆ ਜਾਂ ਇਹ ਇੱਥੇ ਪਾਣੀ ਦੀ ਵਾਰੀ ਲਾਉਣ ਆਇਆ ਸੀਗਾ?
ਇਹ ਕੱਲ੍ਹ ਦੇ ਲਾਪਤਾ ਨੇਗੇ ਵੀਰੇ, ਦੁਪਹਿਰ ਦੇ।
ਜੀ।
ਤੇ ਮੈਂ ਜਦੋਂ ਪੁੱਛਿਆ ਸਭ, ਚੱਲ ਮੈਨੂੰ ਐ ਸੀ ਦੋਸਤਾਂ ਯਾਰਾਂ ਨਾਲ ਵਗ ਗਿਆ ਹੋਣਾ ਘੁੰਮਣ। ਤੇ ਮੈਂ ਵੇਖਿਆ ਜਦੋਂ ਮੈਨੂੰ ਕਿਤੇ ਨਹੀਂ ਪਤਾ ਲੱਗਿਆ ਹੈਗਾ। ਮੈਂ ਕਿਹਾ ਚੱਲ ਕਈ ਵਾਰ ਖੇਤ ਨਾ ਵਗ ਗਿਆ ਹੋਵੇ ਵੀ ਝੋਨਾ ਬੀਜਿਆ ਹੋਇਆ, ਪਾਣੀ ਪੂਣੀ ਵੇਖਣ।
ਜੀ।
ਵੀ ਚੱਲ ਅਸੀਂ ਕਿੱਲਾ ਕੁ ਜ਼ਮੀਨ ਦਾ ਸਾਡੇ ਦੋਨੇ ਭੈਣ ਭਰਾਵਾਂ ਕੋਲੇ, ਉਹੀ ਅਸੀਂ ਖਾ ਲੈਂਦੇ ਹਾਂ, ਬੀਜ ਲੈਂਦੇ ਹਾਂ, ਵਾਹ ਲੈਂਦੇ ਹਾਂ। ਤੇ ਜਦੋਂ ਮੈਂ ਖੇਤ ਆਈ ਦੇਖਿਆ ਤਾਂ ਇਹਨੂੰ ਇੱਥੇ ਮਾਰ ਕੇ ਸਾਡੀ ਮੋਟਰ ਤੇ ਸਿੱਟਿਆ ਪਿਆ ਵੀਰੇ। ਇਹ ਕੁੜੀ ਵਾਲਿਆਂ ਦੇ ਕੰਮ ਆ। ਮੈਂ ਆਹ ਹੁਣ ਫੋਨ ਚੈੱਕ ਕੀਤਾ ਦਾ, ਇਸੇ ਦੇ ਫੋਨ ਤੋਂ ਲਾਇਆ ਤੁਹਾਨੂੰ, ਫੋਨ ਡਿੱਗਿਆ ਪਿਆ ਸੀ ਥੱਲੇ।
ਓਕੇ।
ਹਾਂ, ਮੈਂ ਜਦੋਂ ਦੇਖਿਆ ਤੇ ਵਿੱਚ ਕੁੜੀ ਦਾ ਨੰਬਰ ਸੀਗਾ, ਸਾਰਾ ਕੁਝ ਸੀਗਾ। ਪਤਾ ਨਹੀਂ ਕਿਵੇਂ ਇਹ ਤੋਂ ਜਾਂ ਤਾਂ ਕੈਮਰਾ ਕੂਮਰਾ ਦੱਬਿਆ ਗਿਆ, ਵਿੱਚ ਕੁਝ ਵੀਡੀਓ ਆ ਗਈ ਇਹਦੇ ਵਿੱਚ ਵੀਰੇ।
ਕੁੜੀ ਦਾ ਕੀ ਨਾਮ ਸੀ ਜੀ? ਕੁੜੀ ਕਿੱਥੋਂ ਸੀ? ਕਿਹੜਾ ਸ਼ਹਿਰ ਸੀ ਕੁੜੀ ਦਾ?
ਕੁੜੀ ਦਾ ਨਾਂ ਸੀ ਜੋਤ ਵੀਰੇ।
ਅੱਛਾ।
ਬਠਿੰਡਾ ਜੀ।
ਅੱਛਾ, ਬਠਿੰਡੇ ਤੋਂ ਸੀ।
ਹਾਂਜੀ।
ਤੇ ਤੁਸੀਂ ਕਿੱਥੋਂ? ਤੁਸੀਂ ਵੀ ਇੱਥੇ ਬਠਿੰਡੇ ਤੋਂ ਹੀ ਹੋ?
ਹਾਂਜੀ, ਅਸੀਂ ਵੀ ਇੱਥੋਂ ਹੀ ਆ ਜੀ।
ਅੱਛਾ, ਤੇ ਫਿਰ ਇਹ ਮੋਟਰ ਤੇ ਇੱਥੇ ਕਿਵੇਂ ਇਹਨਾਂ ਨੂੰ, ਮੋਟਰ, ਤੁਸੀਂ ਖੇਤੀ ਕਰਦੇ ਸੀ ਜਾਂ ਨਹੀਂ?
ਨਹੀਂ ਕਰਦੇ ਜੀ, ਕਿੱਲਾ ਕੁ ਜ਼ਮੀਨ ਦਾ ਹਿੱਸਾ ਹੀ ਤੇ ਦੇ ਦਿੰਦੇ ਆ ਕਿਸੇ ਨੂੰ ਵੀ ਚੱਲ ਇਹ ਨਿਆਣਾ ਸੀ, ਇੰਨਾ ਹੁੰਦਾ ਨਹੀਂ, ਮੈਂ ਵੀ ਨਹੀਂ ਖੇਤੀ ਕਰ ਸਕਦੀ। ਤੇ ਸਾਡੇ ਬਠਿੰਡੇ ਦੇ ਨਾਲ ਪਿੰਡ ਹੈਗਾ, ਉੱਥੇ ਆ ਸਾਡੀ ਜ਼ਮੀਨ ਜੀ।
ਜੀ।
ਹਾਂਜੀ।
ਤੇ ਇੱਥੇ ਫਿਰ ਬਾਈ ਤੁਹਾਨੂੰ ਇਹ ਮੁੰਡੇ ਨੂੰ ਇੱਥੇ ਬੁਲਾ ਕੇ ਮਾਰਿਆ ਗਿਆ?
ਹਾਂਜੀ ਵੀਰੇ।
ਤੇ ਆਪਦੀ ਕੁੜੀ ਨੂੰ ਲੈ ਗਏ ਸੀ ਉਹ?
ਆਪਦੀ ਕੁੜੀ ਨੂੰ ਲੈ ਗਏ। ਜੇ ਉਹਨਾਂ 'ਚ ਇੰਨੀ ਅਣਖ ਸੀ ਤਾਂ ਆਪਦੀ ਧੀ ਨੂੰ ਵੀ ਮਾਰਦੇ, ਮੇਰੇ ਭਰਾ ਨੂੰ ਮਾਰ ਕੇ ਸੁੱਟ ਗਏ। ਜੇ ਉਹਨਾਂ ਨੂੰ ਇੰਨੇ ਸੀਗਾ, ਗਲਤੀ ਤਾਂ ਕੁੜੀ ਦੀ ਵੀ ਸੀਗੀ। ਜੇ ਕੁੜੀ ਦੇ ਨਾਲ ਆਈ ਫੇਰ ਲੈ ਕੇ ਆਇਆ ਇਹ। ਆਪਣੇ ਆਪ ਤਾਂ ਨਹੀਂ ਖਿੱਚ ਕੇ ਲਿਆਇਆ ਉਹਨੂੰ।
ਮੁੰਡੇ ਦੀ ਉਮਰ ਕਿੰਨੀ ਹੈ ਬਾਈ?
ਮੁੰਡੇ ਦੀ ਉਮਰ ਗੀ 16, 17, 18 ਸਾਲ ਆ ਵੀਰੇ।
ਤੇ ਕੁੜੀ ਦੀ ਉਮਰ ਕਿੰਨੀ ਸੀਗੀ?
ਕੁੜੀ 15-16 ਸਾਲ ਦੀ, ਸਾਲ ਕੁ ਦੀ ਵਿੱਥੀ ਸੀ ਮੈਨੂੰ ਲੱਗਦਾ ਜੀ।
ਅੱਛਾ, ਕੁੜੀ 16 ਸਾਲ ਦੀ ਸੀ, ਮੁੰਡਾ 18 ਕੁ ਸਾਲ ਦਾ ਸੀਗਾ।
ਹਾਂਜੀ, ਹਾਂਜੀ।
ਤੇ ਤੁਸੀਂ ਬਾਈ ਮੁੰਡੇ ਨੂੰ ਕਦੇ ਰੋਕਣ ਦੀ ਕੋਸ਼ਿਸ਼ ਕੀਤੀ ਹੋਵੇ ਵੀ ਕੀ ਲੈਣਾ ਇਹਨਾਂ ਕੰਮਾਂ 'ਚ, ਕੁਛ ਨਹੀਂ ਰੱਖਿਆ?
ਵੀਰੇ ਦੱਸਦੇ ਨਹੀਂ ਸੀਗਾ, ਚੱਲ ਐਂ ਸੀ ਵੀ ਨਿਆਣਾ ਕੋਈ ਗੱਲ ਨਹੀਂ, ਅੱਜ ਕੱਲ੍ਹ ਫੋਨ ਸਾਰੀ ਦੁਨੀਆ ਚੱਕੀ ਫਿਰਦੀ ਆ, ਵੀ ਚੱਲ ਕੋਈ ਗੱਲ ਨਹੀਂ, ਫੋਨ ਤੇ ਗੱਲਾਂ ਕਰਦਾ ਹੂੰ, ਫੋਨ ਦੇਖਦਾ ਹੋਊ, ਯਾਰਾਂ ਦੋਸਤਾਂ ਨਾਲ ਗੱਲਾਂ ਕਰਦਾ ਹੋਊ, ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਸਾਨੂੰ ਆਹ ਕੁਛ ਦੇਖਣਾ ਪਊਗਾ, ਐਂ ਹੋਊ ਇਹਦੇ ਨਾਲ।
ਤੁਹਾਡੇ ਤੋਂ ਮੁੰਡਾ ਛੋਟਾ ਸੀ ਕਿ ਵੱਡਾ ਸੀਗਾ?
ਛੋਟਾ ਸੀਗਾ ਵੀਰੇ।
ਕਿੰਨੇ ਸਾਲ ਦਾ ਫਰਕ ਸੀ?
ਮੇਰੀ ਉਮਰ ਤਾਂ 26-27 ਸਾਲ ਦੀ ਹੈ ਕਿ ਮਾਂ ਪਿਓ ਹੈ ਨਹੀਂ ਸੀਗੇ, ਇਹਨਾਂ ਦੀ 18 ਸਾਲ ਦੀ, 5-6 ਸਾਲ ਦੀ ਵਿੱਥੀ ਹੈਗੀ ਹੈ, 6-7 ਸਾਲ ਦੀ।
ਠੀਕ ਹੈ।
ਹਾਂਜੀ।
ਤੇ ਬਾਈ ਹੁਣ ਕੀ ਇਨਸਾਫ ਦੀ ਮੰਗ ਕਰ ਰਹੇ ਹੋ? ਕੀ ਤੁਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕੀ ਮੰਗ ਕਰ ਰਹੇ ਹੋ?
ਪ੍ਰਸ਼ਾਸਨ ਨੂੰ ਮੇਰੀ ਤਾਂ ਇਹੀ ਬੇਨਤੀ ਹੈਗੀ ਵੀ ਜਾਂ ਤਾਂ ਕੁੜੀ ਨੂੰ ਵੀ ਮਾਰਿਆ ਜਾਵੇ, ਤੇ ਜਾਂ ਮੇਰੇ ਭਰਾ ਨੂੰ ਹੁਣ ਕਿਵੇਂ ਕਰਨਗੇ ਉਹ? ਆਹ ਦੇਖੋ, ਮਾਰ ਕੇ ਸੁੱਟਿਆ ਪਿਆ ਗਾ।
ਤੁਸੀਂ ਇਹਦੇ ਨਾਲ ਸੰਸਕਾਰ ਕਰਨ ਦੀ ਕੋਈ ਇਹ ਤਿਆਰੀ ਜਾਂ ਕੁਛ?
ਨਹੀਂ, ਮੈਂ ਕੁਛ ਨਹੀਂ ਕਰਨਾ ਹੈਗਾ। ਮੈਂ ਹਜੇ ਕੁਛ ਕਰਦੀ ਨਹੀਂ, ਜਿੰਨਾ ਚਿਰ ਕੋਈ ਕਾਰਵਾਈ ਨਹੀਂ ਹੁੰਦੀ, ਓਨਾ ਟਾਈਮ ਮੈਂ ਕੁਛ ਨਹੀਂ ਕਰਦੀ ਹੈਗੀ।
ਤੇ ਤੁਸੀਂ ਅੱਗੇ ਹੁਣ ਕੀ ਕਰੋਗੇ?
ਮੇਰਾ ਤਾਂ ਇੱਥੇ ਧਰਨੇ ਵਾਂਗੂ ਧਰਨਾ ਵੀਰੇ, ਮੇਰਾ ਦੁੱਖ ਸੁਣਿਆ ਜਾਵੇ।
ਅੱਛਾ ਜੀ।
ਹਾਂ।
ਤੇ ਹੋਰ ਜਿਹੜੇ ਤੁਹਾਡੇ ਭਾਈਚਾਰੇ ਦੇ ਭੈਣ ਭਰਾ ਹੈ, ਤੁਹਾਡੇ ਪਰਿਵਾਰਕ ਮੈਂਬਰ ਹੈ, ਰਿਸ਼ਤੇਦਾਰ ਹੈ, ਉਹ ਇੱਥੇ ਆ ਰਹੇ ਆ?
ਉਹਨਾਂ ਨੂੰ ਕੀਤੇ ਆ ਫੋਨ ਵੀਰੇ, ਉਹਨਾਂ ਨੂੰ ਮੇਰੇ ਤਾਏ ਚਾਚੇ ਸਾਰੇ ਕਰੇ ਆ ਫੋਨ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਆਹ ਗੱਲ ਹੋ
ਫਿਰ ਬਾਈ ਤੁਸੀਂ ਇੱਥੇ ਕਿਉਂ ਰੱਖੀ ਹੈ ਡੈੱਡ ਬੋਡੀ? ਤੁਸੀਂ ਇਹਨੂੰ ਰੋਡ ਤੇ ਰੱਖੋ, ਰੋਡ ਜਾਮ ਹੋਵੇ, ਲੋਕਾਂ ਨੂੰ ਪਤਾ ਲੱਗੇ, ਪ੍ਰਸ਼ਾਸਨ ਨੂੰ ਪਤਾ ਲੱਗੇ।
ਮੈਂ ਲੈ ਕੇ ਕਾਹਤੇ ਜਾਵਾਂ ਵੀਰੇ ਇਹਨੂੰ ਕੱਲੀ ਜਣੀ? ਹੁਣ ਆਉਣਗੇ ਤਾਂ ਲੈ ਕੇ ਜਾਵਾਂਗੇ, ਫੇਰ ਕੋਈ ਕਾਰਵਾਈ ਹੋਊਗੀ।
ਪੰਜਾਬ ਪੁਲਿਸ ਕੋਈ ਨਹੀਂ, ਕੋਈ ਨਹੀਂ ਪਹੁੰਚੀ?
ਕੋਈ ਨਹੀਂ ਆਇਆ, ਮੇਰੇ ਕੋਲ ਨੰਬਰ ਹੀ ਨਹੀਂ ਵੀਰੇ। ਮੈਂ ਤਾਂ ਇਹਦਾ ਫੋਨ ਚੱਕ ਕੇ ਤੁਹਾਨੂੰ ਵੀ ਹੁਣ ਫੋਨ ਕੀਤਾ। ਮੈਂ ਕਿਹਾ ਚਲੋ ਤੁਹਾਡਾ ਫੋਨ ਦੇਖਦੀ ਸੀ ਤੁਹਾਡਾ ਪਹਿਲਾਂ ਚੈਨਲ, ਮੈਂ ਵੀ ਪੱਤਰਕਾਰ ਨੂੰ ਫੋਨ ਕਰਦੀ ਆ।
ਆਹ ਦੇਖੋ ਬਾਈ ਜੀ, ਆਹ ਤੁਸੀਂ ਦੇਖ ਰਹੇ ਹੋ, ਇੱਕ ਪੈਰ ਚੱਪਲ ਹੈਗੀ ਹੈ ਤੇ ਇੱਕ ਪੈਰ ਦੇ ਵਿੱਚ ਚੱਪਲ ਨਹੀਂ ਹੈਗੀ। ਮੁੰਡੇ ਨੂੰ ਮਾਰ ਗਏ ਤੇ ਇਹ ਜਿਹੜੀ ਹੈਗੀ ਹੈ ਇਹਦੀ ਭੈਣ ਹੈ। ਇਹ ਪੰਜਾਬ ਦੇ ਅੱਜ ਕੱਲ੍ਹ ਹੋ ਗਏ ਹਾਲਾਤ। ਤੇ ਇਹ ਮੋਟਰ ਤੇ ਜਿਹੜਾ ਤੁਸੀਂ ਦੇਖ ਰਹੇ ਹੋ, ਮੋਟਰ ਤੇ ਮਾਰਿਆ ਹੋਇਆ ਹੈ, ਇਹ ਮਗਰ ਝੋਨਾ ਲਾਇਆ ਹੋਇਆ ਹੈ। ਇਹਨੂੰ ਕਿਵੇਂ ਮਾਰਿਆ ਹੈ? ਇੱਟਾਂ ਮਾਰ ਮਾਰ ਕੇ ਬਾਈ ਜੀ ਇਹਦਾ ਕੀ ਹੈ, ਮਰਡਰ ਕੀਤਾ ਹੈ, ਆਪਾਂ ਕਹਿ ਸਕਦੇ ਹਾਂ ਇਹਦਾ ਕਤਲ ਕੀਤਾ ਹੈ। ਸੋ ਇਹ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਗਏ ਬਾਈ। ਕਹਿ ਸਕਦੇ ਹਾਂ ਵੀ ਪੰਜਾਬ ਵਿੱਚ ਆਉਣ ਵਾਲੇ ਸਮੇਂ 'ਚ ਸਾਡਾ ਪੰਜਾਬ ਸੇਫ ਅੱਜ ਵੀ ਹੈ ਨਹੀਂ ਤੇ ਅੱਗੇ ਵੀ ਪੰਜਾਬ ਨੂੰ ਆਪਾਂ ਕਹਿ ਨਹੀਂ ਸਕਦੇ ਜੀ ਪੰਜਾਬ ਸਾਡਾ ਸੋਨੇ ਦੀ ਚਿੜੀ ਸੀ, ਪੰਜਾਬ ਬਿਲਕੁਲ ਖਤਮ ਹੋਣ ਦੇ ਕਗਾਰ ਤੇ ਹੈ। ਇਹ ਬਾਈ ਤੁਸੀਂ ਇਹਨੂੰ ਵੀ ਕਸੂਰਵਾਰ ਮੰਨਦੇ ਹੋ ਜਾਂ ਨਹੀਂ ਮੰਨਦੇ? ਕਿਉਂਕਿ ਤੁਹਾਡੇ ਭਰਾ ਦੀ ਗਲਤੀ ਵੀ ਹੈ ਕਿ ਕਿਸੇ ਕੁੜੀ ਨੂੰ ਲੈ ਕੇ ਆਉਣਾ, ਭਜਾ ਕੇ ਲਿਆਉਣਾ, ਵਿਆਹ ਕਰਾਉਣਾ ਇਹਦੇ ਨਾਲ।
ਵੀਰੇ, ਗਲਤੀ ਸੀਗੀ ਆ, ਗਲਤੀ ਸੀ। ਜੇ ਗਲਤੀ ਦੀ ਵਜ੍ਹਾ ਨਾਲ ਤਾਂ ਇੰਨਾ ਕੁਛ ਹੋਇਆ, ਜੇ ਗਲਤੀ ਨਾ ਕਰਦਾ ਤਾਂ ਆਹ ਕੁਛ ਕਿਉਂ ਹੁੰਦਾ? ਮੈਂ ਤਾਂ ਗਲਤੀ ਹੀ ਮੰਨਦੀ ਆ, ਕਿਉਂ ਉਹਨੂੰ ਪਿੱਛੇ ਲਾਇਆ, ਕਿਉਂ ਆਹ ਦਿਨ ਦੇਖਣਾ ਪਿਆ, ਜਾਂ ਫਿਰ ਉਹ ਆਪਦੀ ਧੀ ਨੂੰ ਵੀ ਮਾਰਨ।
ਕੁੜੀ ਨੂੰ ਲੈ ਗਏ ਉਹ?
ਲੈ ਗਏ, ਉਹ ਆਪਦੀ ਕੁੜੀ ਨੂੰ ਲੈ ਹੀ ਗਏ। ਇਕੱਠੇ ਆਏ ਹੋਣਗੇ ਤਾਂ ਹੀ ਮਾਰ ਕੇ ਗਏ ਆ ਇਹਨੂੰ।
ਹੁਣ ਤੁਸੀਂ ਫਿਰ ਕਿੱਥੋਂ ਤੱਕ ਜ਼ੋਰ ਲਾਓਗੇ ਜੇ ਕੱਲ੍ਹ ਨੂੰ ਕੁੜੀ ਨੂੰ ਵਿਆਹ ਕਰਦੇ ਆ ਜਾਂ ਕੁੜੀ ਦਾ ਰਿਸ਼ਤਾ ਕਰਦੇ ਆ?
ਮੈਂ ਰਿਸ਼ਤਾ ਹੋਣ ਨਹੀਂ ਦਿੰਦੀ। ਜਾਂ ਤਾਂ ਕੁੜੀ ਨੂੰ ਵੀ ਗੋਲੀ ਮਾਰਨ ਜਾਂ ਉਹਨੂੰ ਜੇਲ੍ਹ ਕਰਨ। ਜਿਨ੍ਹਾਂ ਨੇ ਮੇਰੇ ਭਰਾ ਨੂੰ ਮਾਰਿਆ, ਉਹਨਾਂ ਨੂੰ ਵੀ ਜੇਲ੍ਹ ਕੀਤੀ ਜਾਵੇ। ਮੇਰੀ ਇਹੋ ਮੰਗ ਹੈ ਕਿ ਜਾਂ ਉਹਨਾਂ ਨੂੰ ਐਨਕਾਊਂਟਰ ਕਰਨ, ਗੋਲੀ ਮਾਰੀ ਜਾਵੇ।
ਐਨਕਾਊਂਟਰ ਦਾ ਬਾਈ ਦੇਖੋ, ਤੁਸੀਂ ਜੇ ਕਹੋਗੇ ਵੀ ਤੁਹਾਨੂੰ ਉਹਨੂੰ ਗੋਲੀ ਮਾਰ ਦੇਣਗੇ ਜਾਂ ਫਾਂਸੀ ਦੇ ਦੇਣ, ਇਹ ਤਾਂ ਤੁਸੀਂ ਭੁੱਲ ਜਾਓ। ਕਿਉਂਕਿ
ਕਿਸੇ ਨੂੰ ਵੀ ਕਿਸੇ ਨੂੰ ਮਾਰਨ ਦਾ ਹੱਕ ਨਹੀਂ ਹੈਗਾ ਵੀਰੇ। ਕੋਈ ਗੱਲ ਸੀ, ਲਾਂਭਾ ਦਿੰਦੇ, ਬੈਠ ਕੇ ਗੱਲ ਕਰਦੇ, ਕੋਈ ਗੱਲ ਨਹੀਂ, ਬੱਚੇ ਸੀ, ਸਮਝਾ ਦਿੰਦੇ ਅਸੀਂ ਇਹਨਾਂ ਨੂੰ। ਪਰ ਆਹ ਕੀ ਗੱਲ ਹੋਈ ਹੈ? ਤੇ ਕੁੱਤੇ ਬਿੱਲਿਆਂ ਵਾਂਗੂ ਹਰ ਦੁਨੀਆ ਮਾਰ ਮਾਰ ਸਿੱਟੀ ਜਾਵੇ, ਫਿਰ ਇਹ ਦੁਨੀਆ ਤੇ ਚੱਲ ਹੀ ਰਿਹਾ ਗਾ ਅੱਜ ਕੱਲ੍ਹ। ਕੋਈ ਮੁੰਡਾ ਕੁੜੀ ਨੂੰ ਲੈ ਗਿਆ, ਕੋਈ ਕੁੜੀ ਮੁੰਡੇ ਨੂੰ ਲੈ ਗਈ। ਇਹਦੇ ਵਿੱਚ ਕੁੜੀ ਵੀ ਓਨੀ ਕਸੂਰਵਾਰ ਹੁੰਦੀ ਹੈ ਜਿੰਨਾ ਮੁੰਡਾ ਹੁੰਦਾ ਗਾ। ਜ਼ਰੂਰੀ ਨਹੀਂ ਹੁੰਦਾ ਵੀ ਇਕੱਲੇ ਮੁੰਡੇ ਦਾ ਜਾਂ ਕੁੜੀ ਦਾ ਕਸੂਰ ਹੈਗਾ।
ਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਨਹੀਂ ਜੀ?
ਮੇਰੇ ਕੋਲ ਵੀਰੇ ਪੁਲਿਸ ਦਾ ਨੰਬਰ ਹੀ ਨਹੀਂ।
ਮੈਂ ਤੁਹਾਨੂੰ ਪੁਲਿਸ ਦਾ ਨੰਬਰ ਦਿੰਦਾ, ਨੰਬਰ ਲਓ ਜੀ, ਆ ਲਓ।
ਬੋਲੋ ਵੀਰੇ।
ਬਸ 100 ਨੰਬਰ ਤੇ ਫੋਨ ਲਾਓ।
ਹੈਲੋ, ਸਤਿ ਸ਼੍ਰੀ ਅਕਾਲ ਸਰ। ਹਾਂਜੀ, ਮੈਂ ਬਠਿੰਡੇ ਜ਼ਿਲ੍ਹੇ ਤੋਂ ਬੋਲ ਰਹੀ ਹਾਂ ਜੀ। ਹਾਂਜੀ, ਮੇਰੇ ਭਰਾ ਦਾ ਕਤਲ ਹੋ ਗਿਆ ਜੀ। ਉਹ ਕਿਸੇ ਕੁੜੀ ਕੜੀ ਦਾ ਚੱਕਰ ਸੀਗਾ। ਮੇਰੇ ਭਰਾ ਨੂੰ ਕੋਈ ਮਾਰ ਕੇ ਮੋਟਰ ਤੇ ਸੁੱਟ ਗਿਆ। ਤੁਸੀਂ ਆ ਜਾਓ ਸਰ, ਸਾਡੀ ਕੋਈ ਵੀ ਮਦਦ ਨਹੀਂ ਕਰਦਾ। ਮੈਂ ਇਕੱਲੀ ਕੁਰਲਾ ਰਹੀ ਹਾਂ ਇੱਥੇ, ਕਿਸੇ ਨੇ ਮੇਰੀ ਮਦਦ ਨਹੀਂ ਕੀਤੀ, ਕੋਈ ਰਿਸ਼ਤੇਦਾਰ ਨਹੀਂ। ਹਾਂਜੀ ਸਰ। ਨਹੀਂ ਜੀ, ਮੋਟਰ ਤੇ ਖੇਤ 'ਚ ਹੈ ਜੀ, ਬਠਿੰਡੇ ਦੇ ਨੇੜੇ ਪਿੰਡ ਆ ਜੀ, ਤੁਸੀਂ ਆ ਜਾਓ। ਹਾਂਜੀ, ਕਿੰਨੇ ਟਾਈਮ 'ਚ ਜੀ? 2 ਘੰਟਿਆਂ 'ਚ ਜੀ? ਸਰ, ਮੈਂ ਇੱਥੇ ਸਵੇਰ ਦੀ ਲਈ ਬੈਠੀ ਹੈਗੀ ਤੇ ਕੀ ਪਤਾ ਕਦੋਂ ਕੁ ਦਾ ਮਾਰ ਕੇ ਸਿੱਟਿਆ ਪਿਆ ਜੀ, ਉਹਦੀ ਲਾਸ਼ ਮੁਸਕ ਜੂਗੀ। 5-10 ਘੰਟਿਆਂ ਦਾ ਕੀ ਪਤਾ, ਰਾਤ ਦਾ ਕਦੋਂ ਕੁ ਦਾ। ਮੈਂ ਤਾਂ ਹੁਣ ਵੇਖਿਆ ਕਿ ਜਦੋਂ ਭਾਲ ਕੀਤੀ ਜੀ। ਹਾਂਜੀ, ਹਾਂਜੀ, ਆ ਜਾਓ ਤੁਸੀਂ, ਹੁਣੇ ਆ ਜਾਓ ਜੀ 5-10 ਮਿੰਟਾਂ 'ਚ। ਠੀਕ ਹੈ ਜੀ।
ਆ ਕੀ ਕਹਿੰਦੇ ਆ ਬਾਈ?
ਪਤਾ ਨਹੀਂ ਵੀਰੇ ਇਹਨਾਂ ਦਾ ਕੀ ਆ, ਤੁਹਾਨੂੰ ਕਹੀ ਤਾਂ ਜਾਂਦੀ ਆ, ਪੈਸਾ ਭਾਲਦੇ ਨੇ। ਕਹਿੰਦੇ 2 ਘੰਟੇ, ਜੇ ਕਿਤੇ ਰਸਤੇ 'ਚ ਐਕਸੀਡੈਂਟ ਹੋ ਜਾਏ ਤਾਂ ਭੱਜ ਕੇ ਮਦਦ ਕਰਦੇ ਨੇ।
ਹੋ ਸਕਦਾ ਬਈ ਇਹਨਾਂ ਨੇ ਉਹਨਾਂ ਤੋਂ ਪੈਸੇ ਲਏ ਹੋਣ ਅਗਲਿਆਂ ਤੋਂ।
ਹੋ ਸਕਦਾ ਵੀਰੇ, ਕੀ ਪਤਾ। ਉਹ ਵੱਡੇ ਘਰ ਦੀ ਸੀ ਕੁੜੀ, ਵਧੀਆ ਤਕੜੇ ਘਰ ਦੀ ਸੀ ਕੁੜੀ।
ਸੋ ਬਾਈ ਇਹ ਦੇਖੋ ਜੀ, ਇਹ ਹੈਗੇ ਪੰਜਾਬ ਦੇ ਹਾਲਾਤ ਤੇ ਕੁੜੀ ਆਪਦੇ ਭਰਾ ਨੂੰ ਲੈ ਕੇ ਇੱਥੇ 10 ਘੰਟੇ ਤੋਂ ਬੈਠੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਫੋਨ ਲਾਇਆ ਤੇ ਇਹ ਕਹਿੰਦੇ ਵੀ ਅਸੀਂ ਬਈ ਹਜੇ 2 ਘੰਟੇ ਸਾਨੂੰ ਹੋਰ ਲੱਗਣੇ ਆ। ਇਹ ਸੁਣਵਾਈ ਹੈ ਇੱਥੋਂ ਦੀ ਤੇ ਇਹ ਇੱਥੋਂ ਦੇ ਹਾਲਾਤ ਹੈ। ਤੇ ਸੋ ਬਾਈ ਅਸੀਂ ਤਾਂ ਮੁੰਡਿਆਂ ਨੂੰ ਇਹੀ ਕਹਿੰਦੇ ਆ ਵੀ ਬਚੋ, ਗਲਤ ਕੰਮਾਂ 'ਚ ਕੁਝ ਨਹੀਂ ਰੱਖਿਆ। ਇੱਕ ਕੁੜੀ ਦੀ ਜ਼ਿੰਦਗੀ ਖਰਾਬ ਕਰ ਗਿਆ ਉਹਦਾ ਭਰਾ ਤੇ ਕੁੜੀ ਇਕੱਲੀ ਰਹਿ ਗਈ। ਇਹ ਅਸੀਂ ਇੱਕ ਬਾਈ ਵੀਡੀਓ ਦੇ ਵਿੱਚ ਮੈਸੇਜ ਦਿੱਤਾ ਸੀਗਾ। ਇਹ ਸਾਡੀ ਆਰਟਿਸਟ ਹੈ ਸੁਖੀ, ਠੀਕ ਹੋ ਬਾਈ?
ਹਾਂਜੀ।
ਹਾਂ ਬਾਈ, ਕੀ ਮੈਸੇਜ ਸੀ, ਕੀ ਆਪਾਂ ਸਮਾਜ ਨੂੰ ਸੇਧ ਦੇਣ ਲਈ ਫਿਲਮ ਬਣਾਈ ਹੈ?
ਫਿਲਮ ਇਹ ਹੋਈ ਹੈ ਜੀ ਸਾਡੀ ਵੀ ਜੇ ਕੋਈ ਕੁੜੀ ਤੇ ਮੁੰਡਾ ਵਿਆਹ ਕਰਾਉਂਦੇ ਵੀ ਆ, ਜਾਂ ਤਾਂ ਦੋਨਾਂ ਨੂੰ ਮਾਰੋ, ਇਕੱਲੇ ਕਿਉਂ ਕਿਸੇ ਦੇ ਪੁੱਤ ਨੂੰ ਮਾਰਦੇ ਹੋ? ਜਾਂ ਆਪਦੀ ਇਕੱਲੀ ਧੀ ਨੂੰ ਵੀ ਨਾ ਮਾਰੋ ਜਾਂ ਪੁੱਤ ਨੂੰ ਵੀ ਨਾ ਮਾਰੋ, ਮਾਰੋ ਤਾਂ ਦੋਨਾਂ ਨੂੰ ਮਾਰੋ ਜਾਂ ਉਹਨਾਂ ਦੀ ਰਜ਼ਾਮੰਦੀ ਨਾਲ, ਸਹਿਮਤੀ ਨਾਲ ਮੈਰਿਜ ਕਰ ਦਿਓ।
ਉਹਨਾਂ ਨਾਲ ਵਿਆਹ ਕਰੋ।
ਹਾਂਜੀ।
ਵੀਡੀਓ ਨੂੰ ਸ਼ੇਅਰ ਕਰ ਦਿਓ, ਵਧੀਆ ਲੱਗੇ। ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, ਬੂਟਾ ਗਰਾਰੀ ਚੈਨਲ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।